ਲਓ ਵੀ ਦੋਸਤੋ, ਇਹ ਜਿਹੜੇ ਤੁਸੀਂ ਦੇਖ ਰਹੇ ਹੋ ਚੋਰ ਹੈ ਜੀ, ਇਹ ਸੁਸਾਇਟੀ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਭੱਜਦੇ ਸੀ। ਇਹ ਸਰਦਾਰ ਜੀ ਜਿਹਦੇ ਬਾਈ ਦੀ ਹਿੰਮਤ ਨੇ ਇਹ ਦੋਨਾਂ ਨੂੰ ਫੜਿਆ। ਤੇ ਇਹ ਅ- ਅ- ਬਾਈ ਕਿਵੇਂ ਤੋੜ ਰਹੇ ਸੀਗੇ ਮੋਟਰਸਾਈਕਲ ਦੀ?
ਨਹੀਂ, ਇੱਥੇ ਖੜਾ।
ਬੋਲੋ, ਦੱਸੋ ਬਾਈ।
ਬਈ ਇਹ ਫੜ ਕੇ ਤੋੜੇ
ਇਹ ਇਧਰ ਆ ਗੁੱਡੀ, ਇਧਰ ਆ। ਅੱਛਾ, ਇਹ ਇਹ ਮੋਟਰਸਾਈਕਲ ਨੂੰ ਐਂ ਭੰਨਦੇ ਆ ਬਾਈ, ਇੱਥੇ ਪੈਰ ਲਾਉਂਦੇ ਤੇ ਪੈਰ ਤੋਂ ਬਾਅਦ ਇਹ ਪੜਾਕਾ ਪੈ ਜਾਂਦਾ ਤੇ ਮੋਟਰਸਾਈਕਲ ਨੂੰ ਲੈ ਕੇ ਫੁਰ ਹੋ ਜਾਂਦੇ ਆ। ਹਾਂ, ਇਹ ਗੁੱਡੀ ਤੂੰ ਵੀ ਇਹ ਕਰਦੀ, ਚੋਰੀ ਕਰਦੀ ਹੈ? ਦੱਸ ਕਿਵੇਂ ਕਰਦੀ ਹੈ? ਸੋ ਬਾਈ ਇਹ ਵੀਡੀਓ ਨੂੰ ਪੂਰੇ ਦੇਖਿਓ।
ਬਸ ਇਸੇ ਤਰ੍ਹਾਂ ਹੀ।
ਇਹ ਵੀਡੀਓ ਦੇ ਵਿੱਚ ਮਤਲਬ ਕੀ ਹੈ, ਤੁਸੀਂ ਬਾਈ ਉਹ ਜਿਹੜੇ ਦੋ ਬੰਦੇ ਭ- ਭੱਜੇ ਉਹਨਾਂ ਨੂੰ ਵੀ ਦੇਖਿਓ, ਮੈਂ ਫੜਦਾ ਨੂੰ। ਹਾਂ, ਚੈੱਕ ਕਰਕੇ ਆਓ ਉਹਨਾਂ ਨੂੰ। ਹਾਂ, ਦੱਸੋ ਦੱਸੋ ਬਾਈ, ਬੋਲੋ ਬੋਲੋ।
ਬਸ ਇਸੇ ਤਰ੍ਹਾਂ ਹੀ ਮਾਰਦੇ ਬਸ ਹੁਣ ਤਾਂ।
ਇੱਥੇ ਜੀ ਅਹ ਜਿਹੜਾ ਤੁਸੀਂ ਦੇਖ ਰਹੇ ਹੋ ਹੈਂਡਲ ਤੇ ਇਹ ਮਤਲਬ ਬਾਈ ਅਹ ਇਹ ਦੋ ਜਾਣੇ ਹੈ। ਇਹ ਸ- ਇਹ ਸਰਦਾਰ ਜੀ ਐਕਟਿਵਾ ਆਪਣੀ ਸੀ ਇਹ?
ਹਾਂਜੀ ਹਾਂਜੀ ਹਾਂਜੀ, ਆਪਣੀ ਆਪਣੀ।
ਆਪਣੀ ਐਕਟਿਵਾ ਸੀ ਇਹ। ਇਹਨਾਂ ਦੇ ਬਾਈ ਕੈਮਰੇ ਲੱਗੇ ਹੋਏ ਸੀ, ਕੈਮਰੇ ਰਾਹੀਂ ਇਹ ਬੰਦੇ ਦੋਨੇ ਫੜੇ ਗਏ ਆ, ਕਿਉਂਕਿ ਸਰਦਾਰ ਜੀ ਅਹ ਕੈਮਰੇ ਤੇ ਨਿਗਾਹ ਸੀ ਇਹਨਾਂ ਦੀ। ਤੇ ਇਹਨਾਂ ਨਾਲ ਇੱਕ ਮੁੰਡਾ ਸੀਗਾ ਤੇ ਇਹਨਾਂ ਨਾਲ ਹੋਰ ਕਿਹੜੇ ਕਿਹੜੇ ਬੰਦੇ ਸੀਗੇ ਜੀ?
ਹੋਰ ਵੀ ਇੱਕ ਦੋ ਬੰਦੇ ਸੀ, ਉਹ ਸ਼ਾਇਦ ਨੱਠ ਗਏ ਨੇ, ਉਹ ਸਾਨੂੰ ਦੇਖ ਕੇ ਨਾ।
ਉਹ ਭੱਜ ਗਏ ਜੀ?
ਹਾਂ ਹਾਂ, ਭੱਜ ਗਏ ਉਹ।
ਉਹ ਭੱਜੇ ਹੋਏ ਆ।
ਭੱਜ ਗਏ।
ਤੇ ਇਹ ਜਿਹੜਾ ਨਾਲ ਮੁੰਡਾ ਸੀਗਾ ਜੀ, ਉਹ ਇਹਨਾਂ ਨੂੰ ਲੱਭਣ ਗਿਆ ਹੋਇਆ। ਤੇ ਦੇਖਦੇ ਹਾਂ ਆਪਾਂ ਅਹ, ਕੀ ਮਾਹੌਲ ਹੈ ਤੇ ਵੀਡੀਓ ਨੂੰ ਪੂਰੀ ਨੂੰ ਦੇਖਣਾ ਹੈ ਤੇ ਅਹ, ਕੀ ਸੱਚ ਹੈ। ਆਓ ਇੱਧਰ ਆਓ, ਚਲੋ ਆ ਫੜਾਓ ਸਰ ਇਹਨੂੰ ਜੀ। ਲੋ ਵੀ ਦੋਸਤੋ, ਤੁਸੀਂ ਜਿਵੇਂ ਦੇਖ ਰਹੇ ਹੋ ਜੀ, ਆ ਤੁਸੀਂ ਅਹ, ਇੱਕ ਲੜਕਾ ਤੇ ਇੱਕ ਇਹਦੇ ਨਾਲ ਕੁੜੀ ਹੈ ਜੀ। ਇਹਨਾਂ ਨੇ ਬਾਈ ਜੀ ਸੁਸਾਇਟੀ ਦੇ ਵਿੱਚ ਮੋਟਰਸਾਈਕਲ ਤੋਂ ਲੈ ਕੇ ਗੱਡੀਆਂ ਤੱਕ ਦੀ ਜੋ ਬਹੁਤ ਵੱਡੀ ਅਹ, ਚੋਰੀ ਕੀਤੀ ਹੈ। ਆ ਤੁਸੀਂ ਦੇਖ ਰਹੇ ਹੋ ਇੱਕ ਐਕਟਿਵਾ ਦੇ ਨਾਲ ਮੋਟਰਸਾਈਕਲ ਵਾਲਾ ਤੇ ਇੱਕ ਐਕਟਿਵਾ ਇੱਧਰ ਹੈ ਜੀ। ਇਹ ਚੋਰੀ ਕਰਨ ਆਏ ਸੀ ਤੇ ਮੌਕੇ ਤੇ ਜਿਹੜੇ ਸਰਦਾਰ ਜੀ ਹੈ, ਤੁਸੀਂ ਇਹਨਾਂ ਨੇ ਕਾਬੂ ਕੀਤਾ ਹੈ। ਬਹੁਤ ਵੱਡੀ ਗੱਲ ਹੈ ਕਿ ਸਰਦਾਰ ਜੀ ਦੀ ਜਿਹੜੀ ਮਤਲਬ ਆਪਾਂ ਬਹਾਦਰੀ ਨੂੰ ਦਾਦ ਦੇਣੀ ਪੈਣੀ ਹੈ। ਇੱਕ ਪੈਂਹਠ ਸਾਲ ਦੇ ਅਮ, ਬਜ਼ੁਰਗ ਸਰਦਾਰ ਜੀ ਨੇ ਇੱਕ ਮੁੰਡੇ ਨੂੰ ਕਾਬੂ ਕੀਤਾ ਹੈ। ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਕੀ ਸਰਦਾਰ ਜੀ ਜਿਹੜੀ ਇਹ ਘਟਨਾ ਹੋਈ ਹੈ ਜੀ, ਘਟਨਾ ਪਿੱਛੇ ਕੀ ਅਹ, ਗੱਲਬਾਤ ਹੈ, ਕੀ ਇਹਨਾਂ ਨੇ ਅਹ, ਘਟਨਾ ਨੂੰ ਅੰਜਾਮ ਦਿੱਤਾ, ਸਾਰੀ ਗੱਲਬਾਤ ਤੁਸੀਂ ਸਾਨੂੰ ਪੂਰੀ ਵਿਸਤਾਰ 'ਚ ਦੱਸਣੀ ਹੈਗੀ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਕਿ ਕੋਈ ਸਾਲ ਡੇਢ ਸਾਲ ਤੋਂ ਸਾਡੀ ਸੁਸਾਇਟੀ 'ਚ, ਜਿਹੜੀ ਕੁਰਾਲੀ 'ਚ ਸੁਸਾਇਟੀ, ਇਹਦੇ 'ਚ ਇਹਦੇ 'ਚ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਸੀ।
ਜੀ, ਕੈਮਰੇ ਮੂਹਰੇ ਸਾਰਾ। ਹਾਂ ਸਰ।
ਸਪੈਸ਼ਲੀ ਕਦੀ ਐਕਟਿਵਾ ਹੋ ਜਾਂਦੀ ਸੀ, ਕਦੀ ਕਾਰਾਂ ਵੀ ਹੋਈਆਂ ਚੋਰੀ, ਕਦੀ ਟਾਇਰ ਹੋ ਜਾਂਦੇ ਸੀ ਚੋਰੀ, ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਕੌਣ ਹੈ।
ਜੀ ਜੀ। ਜੀ ਬਾਈ। ਜੀ।
ਫਿਰ ਇਸ ਵਾਰੀ ਅਸੀਂ ਪੂਰਾ ਨੋਟ ਕਰਕੇ ਰੱਖਿਆ, ਪਹਿਰੇਦਾਰੀ ਕੀਤੀ ਤੇ ਜਾ ਕੇ, ਹਾਂ, ਪਹਿਰੇਦਾਰੀ ਕਰਨੀ ਪਈ।
ਪਹਿਰੇਦਾਰੀ ਕੀਤੀ ਜੀ।
ਪਹਿਰੇਦਾਰੀ ਕਰਕੇ ਕੁਝ ਵੀਡੀਓ ਕੈਮਰਾ ਵੀ ਲਗਾਏ ਤੇ ਇਹ ਫੜੇ ਗਏ, ਨਹੀਂ ਤੇ ਇਹਨਾਂ ਨੇ ਫੜਾ ਨਹੀਂ ਜਾਣਾ ਸੀ।
ਜੀ। ਇਹ ਜਿਹੜਾ ਬਾਈ ਜੀ ਫੜੇ ਗਏ ਆ, ਇਹ ਇਹਨਾਂ ਨੇ ਜਿਹੜਾ ਅ, ਕੈਮਰੇ ਦੀ ਫੁਟੇਜ, ਮਤਲਬ ਕੈਮਰਾ ਇਹਨਾਂ ਦਾ ਆਨਲਾਈਨ ਚੱਲ ਰਿਹਾ ਸੀ, ਅੰਦਰ ਸਕਰੀਨ ਲੱਗੀ ਹੋਈ ਸੀ। ਇਹ ਜਿਹੜੇ ਚੋਰ ਸੀ, ਇਹ ਕਹਿ ਸਕਦੇ ਆ ਵੀ ਨਸ਼ੇ ਪੱਤੇ ਵਾਲੇ ਹੋ ਸਕਦੇ ਆ ਨਾ ਜੀ?
ਹਾਂਜੀ ਹਾਂਜੀ, ਹੋ ਸਕਦਾ ਨਸ਼ੇ ਪੱਤੇ ਵਾਲੇ ਵੀ ਹੋਣ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਮਤਲਬ ਕਿਉਂਕਿ ਅ, ਦਿਨੇ ਚੋਰੀ ਕਰਨੀ ਕੋਈ ਆਮ ਗੱਲ ਨਹੀਂ, ਦਿਨੇ ਚੋਰੀ ਕਰਨੀ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਦਿਲ ਰੱਖਣਾ ਪੈਂਦਾ ਹੈ, ਕਿਉਂਕਿ ਨਾਲ ਇੱਕ ਔਰਤ ਨੂੰ ਵੀ ਲੈ ਕੇ ਆਏ ਹੈ। ਤਾਂ ਜੀ ਇਹ ਔਰਤ ਨੂੰ ਨਾਲ ਕਿਉਂ ਰੱਖਿਆ ਇਹਨਾਂ ਨੇ ਜੀ?
ਦੇਖੋ ਜੀ, ਇੱਕ ਸੌਫਟ ਟਾਰਗੇਟ ਹੁੰਦਾ ਹੈ ਕਿ ਔਰਤ ਦੇ ਨਾਲ ਤੇ ਕੋਈ ਪੁੱਛੇਗਾ ਨਹੀਂ, ਕੋਈ ਪ- ਪੁੱਛਤਾਛ ਨਹੀਂ ਹੋਏਗੀ, ਕੋਈ ਪ- ਲੱਗੇਗਾ ਕਿ ਫੈਮਿਲੀ ਆ ਰਹੀ ਹੈ, ਜਾ ਰਹੀ ਹੈ, ਤੇ ਤਾਂ ਕਰਕੇ ਔਰਤ ਨੂੰ ਵੀ ਸਾਥ ਰੱਖਦੇ ਨੇ।
ਜੀ। ਇਹ ਸਰਦਾਰ ਜੀ ਜੋ ਗੱਲ ਕਹਿ ਰਹੇ ਸੱਚ ਹੈ ਵੀ ਮਤਲਬ ਤੁਸੀਂ ਜਿਹੜੀ ਚੋਰੀ ਕਰਨ ਆਏ ਸੀ ਔਰਤ ਨੂੰ ਨਾਲ ਤਾਂ ਰੱਖਦੇ ਹੋ ਵੀ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਨਾ ਹੋਵੇ?
ਹਾਂਜੀ, ਇਹ ਗੱਲ ਵੀ ਹੈਗੀ ਆ ਤੇ ਬਾਕੀ ਅਸੀਂ ਸਕੂਟਰੀ ਵੀ ਚਲਾ ਲੈਂਦੀ ਹਾਂ ਜੀ ਮੈਂ, ਤਾਂ ਕਰਕੇ ਫਿਰ ਜਦੋਂ ਮੇਰਾ ਕੰਮ ਹੁੰਦਾ, ਜਦੋਂ ਮੈਂ ਨਾਲ ਆਉਂਦੀ ਹਾਂ ਜੀ।
ਜੀ।
ਹਾਂਜੀ।
ਸੋ ਬਾਈ ਇੱਕ ਅ, ਜਿਹੜੇ ਮੁੰਡੇ ਦੀ ਐਕਟਿਵਾ ਹੈ, ਉਹ ਸਾਡਾ ਭਰਾ ਵੀਰ ਵੀ ਆ ਰਿਹਾ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਜੀ ਵੀ ਉਹਦੀ ਅ, ਕਿਵੇਂ ਉਹਦੇ ਨਾਲ ਅ, ਕੀਤੀ। ਆਜੋ ਵੀਰੇ, ਆਜੋ, ਆਜੋ, ਆਜੋ।
ਆ ਜਾਓ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸੀਗਾ।
ਠੀਕ ਹੈ ਜੀ। ਹਾਂ ਬਾਈ, ਇਹ ਕੀ ਜਿਵੇਂ ਹੁਣ ਸਰਦਾਰ ਜੀ ਨੇ ਇਹਨਾਂ ਨੂੰ ਫੜਿਆ ਹੈ, ਮਤਲਬ ਤੁਸੀਂ ਵੀ ਇਹਨਾਂ ਦਾ ਸਾਥ ਦਿੱਤਾ ਹੈ, ਕਿਉਂਕਿ ਇੱਕ ਬਜ਼ੁਰਗ ਇਕੱਲੇ ਇੰਨੇ ਦੋ ਜਣਿਆਂ ਨੂੰ ਫੜ ਨਹੀਂ ਸਕਦੇ ਜੀ।
ਇਹ ਭੱਜਣ ਲੱਗੇ ਸੀਗੇ ਬਾਈ, ਇਹਨਾਂ ਨੂੰ ਮੈਂ ਹੀ ਫੜਿਆ।
ਤੁਸੀਂ ਫੜਿਆ ਜੀ?
ਹਾਂਜੀ।
ਠੀਕ ਹੈ ਜੀ। ਫਿਰ ਤੁਸੀਂ ਇਹਨਾਂ ਲੇਟ ਕਿਉਂ ਆਏ ਹੋ ਬਾਈ?
ਮੈਂ ਥੋੜਾ ਜਿਹਾ ਇਹਨਾਂ ਦੇ ਇੱਕ ਦੋ ਤਿੰਨ ਬੰਦੇ ਹੋਰ ਸੀ, ਉਹ ਭੱਜ ਗਏ ਨਾ, ਇਹਨਾਂ ਨੂੰ ਫੜ ਕੇ ਫਿਰ ਇੱਥੇ ਰੱਖਿਆ।
ਅੱਛਾ, ਉਹ ਭੱਜ ਗਏ ਜੀ। ਅੱਛਾ, ਉਹਨਾਂ ਨੂੰ ਮਤਲਬ ਤੁਸੀਂ ਅਹ, ਜਦੋਂ ਅਹ, ਇਹ ਭੱਜਣ ਲੱਗੇ ਸੀ ਚੋਰੀ ਕਰਕੇ, ਤੁਸੀਂ ਸੁਸਾਇਟੀ ਦਾ ਗੇਟ ਲਾਇਆ ਸੀ ਤਾਂ ਫੜੇ ਗਏ?
ਹਾਂਜੀ। ਨਹੀਂ, ਉਹ ਗੇਟ ਤਾਂ ਲੱਗਿਆ ਹੀ, ਗੇਟ ਤਾਂ ਖੁੱਲ੍ਹਾ ਹੀ ਸੀ।
ਜੀ।
ਉਹ ਭੱਜ ਕੇ ਇਹਨਾਂ ਨੂੰ ਇਹਨੂੰ ਬੰਨ੍ਹ ਕੇ ਫੜ ਲਿਆ ਜੀ।
ਅੱਛਾ, ਬੰਨ੍ਹ ਕੇ ਫੜਿਆ ਜੀ। ਸੋ ਮਤਲਬ ਇਹਦੇ ਚ ਅਹ, ਸਰਦਾਰ ਜੀ ਨਾਲ ਤੁਸੀਂ ਮਤਲਬ ਇਹਨਾਂ ਨੂੰ ਰਲ ਕੇ ਫੜਿਆ ਗਿਆ।
ਹਾਂਜੀ।
ਹਾਂ ਵੀਰੇ, ਇਹ ਸੱਚ ਹੈ ਵੀ ਤੁਸੀਂ ਚੋਰੀ ਕਰਨ ਆਏ ਸੀ?
ਹਾਂਜੀ, ਅੱਜ ਪਹਿਲੀ ਵਾਰ ਕੀਤਾ ਜੀ।
ਮਤਲਬ ਪਹਿਲੀ ਵਾਰ? ਮਤਲਬ ਇਹ ਕਹਿੰਦਾ ਬਈ ਜੀ ਅਸੀਂ ਪਹਿਲੀ ਵਾਰ ਚੋਰੀ ਕਰਨੇ ਆ, ਪਹਿਲੀ ਵਾਰ ਵਾਲੀ ਗੱਲਬਾਤ ਤਾਂ ਇਹ ਨਹੀਂ। ਸਰਦਾਰ ਜੀ ਕਹਿੰਦਾ ਅਸੀਂ ਪਹਿਲੀ ਵਾਰ ਚੋਰੀ ਕਰ ਰਹੇ ਹਾਂ।
ਨਹੀਂ ਜੀ, ਸਾਡੀ ਸੁਸਾਇਟੀ 'ਚ ਹੋਰ ਵੀ ਡਿਫਰੈਂਟ ਓਕੇਜਨਸ ਤੇ ਸਾਡੀ ਸਕੂਟੀਆਂ, ਬਾਈਕ, ਕਾਰ ਵੀ ਚੋਰੀ ਹੋਈ ਹੈ ਤੇ ਪਹਿਲੀ ਵਾਰੀ ਕਿਸ ਤਰ੍ਹਾਂ ਹੋ ਸਕਦਾ ਹੈ?
ਜੀ।
ਜੇ ਇਹਨਾਂ ਨੂੰ ਪਤਾ ਸੀ ਕਿ ਇੱਥੇ ਸੌਫਟਲੀ ਅਸੀਂ ਲੈ ਜਾ ਸਕਦੇ ਹਾਂ, ਇਹਨਾਂ ਨੂੰ ਇਹ ਸੀ ਡਾਊਟ ਕਿ ਅਸੀਂ ਆਰਾਮ ਨਾਲ ਲੈ ਜਾ ਸਕਦੇ ਹਾਂ, ਕੋਈ ਪੁੱਛਤਾਛ ਨਹੀਂ ਹੈ, ਗੇਟ ਤੇ ਕੋਈ ਪੁੱਛਤਾਛ ਨਹੀਂ ਹੈ, ਸਿਕਿਉਰਿਟੀ ਵੀ ਨਹੀਂ ਪੁੱਛਦੀ, ਇਸ ਕਰਕੇ ਇਹਨਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਦੇਖੋ ਵੀਰੇ, ਇਹ ਜਿਹੜੇ ਸਰਦਾਰ ਜੀ ਕਹਿ ਰਹੇ ਆ ਵੀ ਇੱਥੇ ਚੋਰੀ ਪਹਿਲੀ ਵਾਰ ਨਹੀਂ, ਪਹਿਲਾਂ ਵੀ ਚੋਰੀਆਂ ਹੋਈਆਂ, ਕਾਫੀ ਚੋਰੀਆਂ ਹੋਈਆਂ, ਗੱਡੀ ਵੀ ਚੋਰੀ ਹੋਈ ਹੈ, ਮੋਟਰਸਾਈਕਲ ਵੀ ਚੋਰੀ ਹੋਇਆ, ਐਕਟਿਵਾ ਵੀ ਚੋਰੀ ਹੋਈ ਹੈ, ਬਾਈਕ, ਮਤਲਬ ਹਰ ਤਰ੍ਹਾਂ ਦੀ ਬਾਈਕ ਚੋਰੀ ਹੋਈ ਹੈ। ਇਹ ਤੁਹਾਡੀ ਅਸੀਂ ਵੀਡੀਓ ਬਣਾ ਰਹੇ ਹਾਂ, ਇਹਨਾਂ ਕੋਲੇ ਤੁਹਾਡੇ ਸਬੂਤ ਵੀ ਪਏ ਹੈ ਵੀ ਇਸੇ ਤਰ੍ਹਾਂ ਦਾ ਜਿਹੜਾ ਇਨਸਾਨ ਹੈ, ਜਿਵੇਂ ਤੁਹਾਡਾ ਹੁਣ ਪਹਿਰਾਵਾ ਹੈ, ਤੁਹਾਡੀ ਦਿੱਖ ਹੈ, ਤੁਹਾਡਾ ਰੂਪ ਹੈ, ਰੰਗ ਰੂਪ ਹੈ, ਇਸੇ ਤਰ੍ਹਾਂ ਜਿਵੇਂ ਭੈਣ ਜੀ ਹੈ। ਇਹ ਸਰਦਾਰ ਜੀ ਕਹਿਣਾ ਕਹਿ ਰਹੇ ਵੀ ਅਸੀਂ ਇਸ ਗੱਲ ਦੀ ਗਾਰੰਟੀ ਨਾਲ ਕਹਿ ਸਕਦੇ ਵੀ ਇਹ ਉਹੀ ਬੰਦੇ ਆ, ਕਿਉਂ- ਕਿਉਂਕਿ ਝੂਠ ਬੋਲੋਗੇ ਤਾਂ ਤੁਹਾਡੀ ਵੀਡੀਓ ਵਾਇਰਲ ਵੀ ਹੋ ਸਕਦੀ ਹੈ, ਅਸੀਂ ਪੁਲਿਸ ਨੂੰ ਵੀ ਬੁਲਾ ਸਕਦੇ ਹਾਂ। ਇਹ ਇਹਨਾਂ ਦੀ ਇਨਸਾਨੀਅਤ ਵੀ ਤੁਹਾਡੀ ਮਤਲਬ ਕੀ ਹੈ, ਵੀਡੀਓ ਨਹੀਂ ਬਣਾ ਰਹੇ ਜਾਂ ਤੁਹਾਡੀ ਮਤਲਬ ਇਹਨਾਂ ਨੇ ਪੁਲਿਸ ਨੂੰ ਅਹ, ਦੱਸਿਆ ਨਹੀਂ ਹੈਗਾ, ਰਿਪੋਰਟ ਨਹੀਂ ਕੀਤੀ ਹੈਗੀ। ਮਤਲਬ ਕਿੰਨਾ ਟਾ- ਕਿੰਨਾ ਟਾਈਮ ਹੋ ਗਿਆ ਚੋਰੀ ਕਰਦੇ ਨੂੰ?
ਧੰਨਵਾਦ। ਅੱਜ ਪਹਿਲੀ ਵਾਰ ਕੀਤੀ ਹੈ ਜੀ।
ਬਿਲਕੁਲ ਦੇਖ ਲਓ, ਬਿਲਕੁਲ ਝੂਠ ਹੈ। ਕਿੰਨੇ ਸਾਲ ਹੋ ਗਏ ਚੋਰੀ ਕਰਦੇ ਨੂੰ?
ਪਹਿਲਾਂ ਵੀ ਮੋਟਰਸਾਈਕਲ ਚੋਰੀ ਕੀਤੇ ਜੀ ਤੇ ਐਕਟਿਵਾ ਆਹ ਤਿੰਨ ਕੁ ਸਾਲ ਤੋਂ ਜੀ।
ਕਿੰਨੇ ਸਾਲ ਕਿੰਨੇ ਕਿੰਨੇ ਸਾਲਾਂ ਤੋਂ? ਤਿੰਨ ਸਾਲਾਂ ਤੋਂ। ਹਾਂਜੀ ਬਾਈ।
ਹਾਂਜੀ, ਤਿੰਨ ਸਾਲਾਂ ਤੋਂ ਹੀ ਕਰਦੇ ਆ।
ਇੱਕ ਤਿੰਨ ਸਾਲਾਂ ਤੋਂ।
ਹਾਂਜੀ।
ਅਹ ਕਿੰਨੀ ਕਮਾਈ ਕਰ ਲੈਂਦੇ ਮਹੀਨੇ ਦੀ?
ਕਮਾਈ ਤਾਂ ਜੀ ਅਸੀਂ ਖਾ ਪੀ ਜਾਂਦੇ ਹਾਂ।
ਇਹ ਫਿਰ ਵੀ ਮੋਟੀ ਜਾਂਦਾ ਜੀ।
ਲੱਖ ਕੁ ਰੁਪਈਆ ਹੋ ਜਾਂਦਾ।
ਲੱਖ ਰੁਪਈਆ।
ਹਾਂਜੀ।
ਲ- ਲੱਖ ਰੁਪਈਆ ਤੁਸੀਂ ਅਲੱਗ ਕਰਦੇ ਹੋ?
ਹਾਂਜੀ ਹਾਂਜੀ।
ਤੁਸੀਂ?
ਹਾਂਜੀ, ਮੇਰਾ ਵੀ ਲੱਖ ਰੁਪਏ, ਦੋ ਲੱਖ ਹੋ ਜਾਂਦਾ ਜੀ ਸਾਡਾ।
ਦੋ ਲੱਖ ਰੁਪਈਆ ਬਾਈ ਜੀ ਇਹ ਕਰਦੇ ਹੈਗੇ ਮੋਟਰਸਾਈਕਲਾਂ ਦੇ ਵਿੱਚੋਂ ਕਮਾਈ। ਤੇ ਹੋਰ ਬਾਈ ਤੁਹਾਡੇ ਅਹ, ਤੁਸੀਂ ਦੋਨੇ ਹੋ ਕਿ ਤੁਹਾਡੇ ਹੋਰ ਵੀ ਅਹ, ਬੰਦੇ ਛੱਡੇ ਹੋਏ ਜਿਹੜੇ ਤੁਹਾਨੂੰ ਕਮਾਈ ਕਰਕੇ ਦਿੰਦੇ ਆ, ਚੋਰੀਆਂ ਚੋਂ ਮੋਟੀ ਕਮਾਈ ਕਰਕੇ ਤੁਹਾਨੂੰ ਦਿੰਦੇ ਆ? ਤੁਹਾਡੇ ਹੈ ਬੰਦੇ ਜਿਹੜੇ ਤਨਖਾਹਾਂ ਤੇ ਰੱਖੇ ਆ?
ਨਹੀਂ, ਤਨਖਾਹਾਂ ਤੇ ਨਹੀਂ ਰੱਖੇ, ਉੱਦਾਂ ਕਰਦੇ ਚੋਰੀਆਂ ਜੀ ਅਸੀਂ।
ਨਹੀਂ ਨਹੀਂ, ਵੇਖ ਵੀਰੇ, ਇਹ ਅਹ, ਤਾਂ ਕੋਈ ਫ੍ਰੀ, ਸਰਦਾਰ ਜੀ, ਕੋਈ ਬੰਦਾ ਕਿਸੇ ਲਈ ਫ੍ਰੀ ਕੰਮ ਕਰ ਦੂਗਾ?
ਨਹੀਂ ਨਹੀਂ, ਫ੍ਰੀ ਤਾਂ ਨਹੀਂ ਕਰੂਗਾ, ਇਹਨਾਂ ਦਾ ਗੈਂਗ ਹੋਣਾ ਹੈ ਜਿਹਦੇ 'ਚ ਆਪਸ 'ਚ ਹਿੱਸਾ ਕਰਦੇ ਹੋਣੇ ਨੇ ਪੱਕਾ।
ਅ, ਇਹਨਾਂ ਦੀ ਵੀਰੇ ਵੀਡੀਓ ਬਣਾਈ ਜਾਵੇ, ਵੀਡੀਓ ਬਣਾਓ, ਫਿਰ ਦੁਬਾਰਾ ਫ੍ਰੀ ਬਣਾ
ਵੀਡੀਓ ਨਾ ਬਣਾਇਓ ਬਾਈ ਬਣ ਕੇ, ਨਾ
ਬਈ ਵੀਡੀਓ ਨਾ
ਬਣਾ ਸਾਰਾ ਕੁਝ ਦੱਸਣਗੇ, ਫੇਰ ਹੀ ਸਹੀ ਦੱਸਣਗੇ ਇਹ।
ਬਣਾਓ ਯਾਰ।
ਕਿਉਂਕਿ ਜੇ ਅਸੀਂ ਨਹੀਂ ਨਹੀਂ, ਇਹ ਦੱਸੋ ਵੀ ਤੁਹਾਡੇ ਗਰੋਹ ਦੇ ਕਿੰਨੇ ਮੈਂਬਰ ਆ, ਕਿੰਨੇ ਜਾਣੇ ਤੁਹਾਡੇ ਨਾਲ ਕੰਮ ਕਰਦੇ ਆ?
ਅੱਗੇ ਵਾਸਤੇ ਨਹੀਂ, ਅੱਗੇ ਵਾਸਤੇ ਨਹੀਂ ਕਰਦੇ ਜੀ।
ਬਈ ਵੀਡੀਓ ਬੰਦ ਕਰ ਦੇਣਾ ਤੁਸੀਂ।
ਵੀਡੀਓ ਬੰਦ ਕਰਦੇ ਯਾਰ, ਭਰਾ ਬਣ ਕੇ ਨਾ ਬਣਾਇਆ।
ਵੀਡੀਓ ਹੁਣ ਬਣੇ
ਦੇਖ ਵੀਰੇ, ਅਸੀਂ ਤੁਹਾਡੀ ਵੀਡੀਓ ਵੀ ਬੰਦ ਕਰਾ ਦਾਂਗੇ। ਸਾਨੂੰ ਇਹ ਕਲੀਅਰ ਕਰ ਦਿਓ ਵੀ ਤੁਹਾਡੇ ਜਿਹੜੇ ਗਰੋਹ ਦੇ ਵਿੱਚ ਕਿੰਨੇ ਬੰਦੇ ਆ, ਉਹਨਾਂ ਨੂੰ ਤੁਸੀਂ ਕਿੰਨੀ ਤਨਖਾਹ ਦਿੰਦੇ ਹੋ? ਪੰਜ ਬੰਦੇ ਆ, ਦਸ ਬੰਦੇ ਆ, ਪੰਦਰਾਂ ਬੰਦੇ ਆ, ਵੀਹ ਬੰਦੇ ਆ, ਕੋਈ ਦੋ ਲੱਖ ਰੁਪਏ ਤੁਸੀਂ ਕਮਾਈ ਆਪਣੀ ਖੁਦ ਮੰਨੇ ਹੋ?
ਸਾਡਾ ਤਾਂ ਜੀ ਦੋ ਹਜ਼ਾਰ ਬੰਦਾ ਛੱਡਿਆ ਹੋਇਆ।
ਦੋ ਹਜ਼ਾਰ ਬੰਦਾ ਜੀ ਤੁਸੀਂ ਆਪਣਾ ਛੱਡਿਆ।
ਹਾਂਜੀ ਹਾਂਜੀ
ਮੈਂ ਗਿਆ ਹੀ ਬੜਾ ਵੱਡਾ ਬਾਈ।
ਇਸ ਗੈਂਗ ਬਹੁਤ ਵੱਡਾ ਗੈਂਗ ਦਾ ਬਹੁਤ ਵੱਡਾ ਗੈਂਗ ਹੈ ਬਾਈ ਜੀ। ਮਤਲਬ ਇਹ ਥੋੜ੍ਹਾ ਜਿਹਾ ਹੈਰਾਨ ਉਹ ਕਰਨ ਵਾਲੀ ਗੱਲ ਹੈ ਵੀ ਅਸੀਂ ਦੋ ਹਜ਼ਾਰ ਬੰਦਾ ਛੱਡਿਆ ਹੋਇਆ ਪੂਰਾ। ਇਹ ਤੁਹਾਡਾ ਇਕੱਲਿਆਂ ਦਾ ਕਿ ਹੋ- ਹੋਰ ਵੀ ਤੁਹਾਡੇ ਮਤਲਬ ਤੁਹਾਡੇ ਉੱਪਰ ਵੀ ਹੈਗੇ ਆ ਜਿਨ੍ਹਾਂ ਨੇ ਦੋ ਹਜ਼ਾਰ ਬੰਦਾ ਛੱਡਿਆ
ਹਾਂਜੀ, ਉੱਪਰ ਵੀ ਹੈਗੇ ਨੇ ਜੀ।
ਉੱਪਰ ਹੈ, ਉਹਨਾਂ ਦੇ ਉਹਨਾਂ ਨੇ ਬੰਦੇ ਛੱਡੇ ਹੋਏ ਆ?
ਹਾਂਜੀ।
ਤੁਸੀਂ ਕਿੰਨੇ ਛੱਡੇ ਹੋਏ ਆ ਤੇ ਤੁਹਾਡੀ ਗਿਣਤੀ ਕਿੰਨੀ ਹੈ ਬਾਈ ਤੁਹਾਡੇ ਬੰਦਿਆਂ ਦੀ?
ਸਾਡੇ ਦਸ ਕੁ ਜਣੇ ਆ ਜੀ।
ਦਸ ਕੁ ਬੰਦੇ ਆ।
ਹਾਂਜੀ।
ਉਹਨਾਂ ਨੂੰ ਤਨਖਾਹ ਕਿੰਨੀ ਦਿੰਦੇ ਹੋ ਵੀਰੇ ਤੁਸੀਂ? ਮਤਲਬ ਦਸ ਬੰਦੇ ਨੂੰ ਕਿੰਨੀ ਤਨਖਾਹ ਦਿੰਦੇ ਹੋ ਤੁਸੀਂ ਪਰ ਮੰਥ?
ਦਸ ਦਸ ਹਜ਼ਾਰ ਤੇ ਰੱਖੇ ਹੋਏ।
ਦਸ ਬੰਦੇ, ਮਤਲਬ ਲੱਖ ਰੁਪਈਆ ਤੁਸੀਂ ਉਹਨਾਂ ਨੂੰ ਦਸ ਬੰਦਿਆਂ ਨੂੰ ਮਹੀਨੇ ਦੀ ਅਹ, ਤਨਖਾਹ ਦਿੰਦੇ ਹੋ।
ਹਾਂਜੀ। ਹਾਂਜੀ।
ਤੁਹਾਨੂੰ ਕਿੰਨਾ ਕਮਾ ਕੇ ਦਿੰਦਾ ਜੀ ਇੱਕ ਜਣਾ?
ਸਾਨੂੰ ਪੰਜਾਹ ਕੁ ਹਜ਼ਾਰ ਰੁਪਇਆ ਕਮਾ ਦਿੰਦੇ ਜੀ।
ਇੱਕ ਬੰਦਾ ਜੀ।
ਹਾਂਜੀ।
ਸੋ ਬਾਈ ਇੱਕ ਬੰਦੇ ਨੂੰ ਇਹ ਦਸ ਹਜ਼ਾਰ ਰੁਪਏ ਦਿੰਦੇ ਆ ਤੇ ਇੱਕ ਬੰਦਾ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਕਮਾ ਕੇ ਦਿੰਦਾ ਹੈ। ਤੁਸੀਂ ਲਾ ਲਓ ਵੀ ਚਾਰ ਲੱਖ ਰੁਪਈਆ ਉਹ ਇਹਨਾਂ ਨੂੰ, ਚਾਰ ਦਸ ਬੰਦੇ ਦਾ ਚਾਰ ਲੱਖ ਰੁਪਈਆ ਇਹਨਾਂ ਨੂੰ ਉਹ ਕਮਾ ਕੇ ਦਿੰਦੇ ਆ। ਚਾਰ ਲੱਖ ਤੇ ਦੋ ਲੱਖ, ਛੇ ਲੱਖ ਰੁਪਈਆ ਇਹਨਾਂ ਦੀ ਮਹੀਨੇ ਦੀ ਕਮਾਈ ਹੈ। ਪ੍ਰਾਪਰਟੀ ਦੇ ਵਿੱਚ ਕੀ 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 ਹੈ ਵੀਰੇ ਆਪਣਾ? ਤੁਸੀਂ ਪ੍ਰਾਪਰਟੀ ਦੇ ਵਿੱਚ ਕੀ ਕੀ ਜੋੜਿਆ, ਕੀ ਕੀ ਤੁਹਾਡੇ ਕੋਲੇ ਮਤਲਬ ਸਮਾਨ ਹੈ, ਕੀ ਗੱਡੀ ਹੈ, ਕੀ ਤੁਹਾਡੀ ਲਾਈਫ ਕੀ ਹੈ, ਤੁਸੀਂ ਕਿਹੋ ਜਿਹੀ ਲਾਈਫ ਜੀ ਰਹੇ ਹੋ?
ਲਾਈਫ ਬਸ ਟਾਈਮ ਪਾਸ ਕਰੀ ਜਾਂਦੇ ਜੀ, ਇੰਜੋਏ ਕਰੀ ਜਾਂਦੇ ਬਸ।
ਦੇਖੋ ਸਰਦਾਰ ਜੀ, ਇਹ ਕਹਿੰਦਾ ਜੀ ਅਸੀਂ ਟਾਈਮ ਪਾਸ ਕਰ ਰਹੇ ਹਾਂ। ਦੱਸੋ ਜੀ, ਇਹ ਟਾਈਮ ਪਾਸ ਹੈ?
ਨਹੀਂ ਜੀ, ਆਪਣਾ ਰੋਜ਼ਗਾਰ ਹੀ ਹੈ ਇਹਨਾਂ ਦਾ। ਇਹਨਾਂ ਨੂੰ ਤੇ ਅਗਰ ਇਹਨੇ ਦਸ ਬੰਦੇ ਛੱਡੇ ਨੇ, ਤੁਸੀਂ ਆਪ ਸੋਚੋ ਕਿੰਨਾ ਪੈਸਾ ਕਮਾਉਂਦੇ ਨੇ, ਤੇ ਉਹਦੇ ਬਾਅਦ ਇੰਜੋਏ ਕਰਦੇ ਨੇ, ਤੇ ਇਹਦੇ 'ਚ ਕਿਹੜੀ ਗੱਲ ਹੈ ਕਿ ਸਿਰਫ ਲਾਈਫ ਜੀ ਰਹੇ ਨੇ?
ਜੀ ਜੀ
ਇਹ ਬਹੁਤ ਅੱਛੀ ਲਾਈਫ ਜੀ ਰਹੇ ਨੇ, ਸਾਡੇ ਕੋਲ ਅੱਛੀ ਲਾਈਫ ਜੀ ਰਹੇ।
ਸਰਦਾਰ ਜੀ, ਇਹ ਜਿਹੜੇ ਸਰਦਾਰ ਜੀ ਆ ਕਹਿੰਦੇ ਵੀ ਵਧੀਆ ਲਾਈਫ ਜੀ। ਸਰਦਾਰ ਜੀ, ਤੁਸੀਂ ਤੁਸੀਂ ਕੀ ਕੰਮ ਕਰ ਰਹੇ ਹੋ? ਤੁਹਾਡੀ ਕਾਹਦੀ ਜੌਬ ਹੈ? ਤੁਹਾਡੀ ਤਨਖਾਹ ਕਿੰਨੀ ਹੈ?
ਮੇਰਾ ਬਿਜ਼ਨਸ ਹੈ ਆਪਣਾ, ਮੇਰਾ ਆਪਣਾ ਬਿਜ਼ਨਸ ਜੀ।
ਆਪਣਾ ਬਿਜ਼ਨਸ ਹੈ। ਮਤਲਬ ਮਹੀਨੇ ਦੀ ਕਿੰਨੀ ਕਰਨੀ ਤੁਹਾਨੂੰ ਹੈਗੀ ਜੀ?
ਹੈ ਕੋਈ ਡੇਢ ਦੋ ਲੱਖ ਰੁਪਏ।
ਡੇਢ ਦੋ ਡੇਢ ਦੋ ਲੱਖ ਰੁਪਏ ਨਾਲ ਤੁਸੀਂ ਐਗਰੀ ਸੰਤੁਸ਼ਟ ਹੋ ਜੀ? ਮਤਲਬ ਤੁਸੀਂ ਅਹ, ਆਪਣੇ ਆਪ ਨੂੰ ਖੁਸ਼ ਹੋ ਵੀ ਦੋ ਲੱਖ ਰੁਪਏ ਸਾਨੂੰ ਤੁਹਾਨੂੰ ਆ ਰਿਹਾ?
ਹਾਂ, ਮੈਂ ਖੁਸ਼ ਹਾਂ, ਬਿਜ਼ਨਸ ਆਗੇ ਆਸਤੇ ਆਸਤੇ ਵੱਧ ਰਿਹਾ ਤੇ ਹੋਰ ਵੀ ਸ- ਆਏਗੀ, ਪਰ ਆਪਣਾ ਆਪਣਾ ਜੋ ਜੋ ਸਾਨੂੰ ਚਾਹੀਦਾ ਬੇਸਿਕ, ਉਹ ਤੇ ਹੈ ਹੀ ਹੈ, ਉਹਦੇ ਇਲਾਵਾ ਵੀ ਸਾਡੇ ਕੋਲ ਹੈ।
ਮਤਲਬ ਤੁਸੀਂ ਤੁਹਾਨੂੰ ਠੀਕ ਹੈ ਜੀ। ਚਲੋ ਇਹ ਲੱਗੇ ਜਦੋਂ ਵੀ ਤੁਹਾਨੂੰ ਚਾਰ ਲੱਖ ਰੁਪਏ ਮਿਹਨਤ ਕਰਕੇ ਮਿਹਨਤ ਕਰਕੇ ਕਮਾ ਰਹੇ ਹੋ, ਮਤਲਬ ਕੋਈ ਠੱਗੀ ਠੋਰੀ ਨਹੀਂ ਕਿਸੇ ਦੀ।
ਜੀ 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 ਜੀ।
ਤੇ ਇਹ ਸਰ ਮਤਲਬ ਚੋਰੀਆਂ ਚੱਪੇ ਕਰ ਰਹੇ ਆ ਤੁਸੀਂ, ਇਹ ਦੇਖੋ ਵੀ ਮਤਲਬ ਕੀ ਇਹ ਚੀਜ਼ ਨੂੰ ਕੀ ਕਹਾਂਗੇ, ਮਿਹਨਤ ਦੀ ਕਮਾਈ ਤੇ ਕਮਾਈ 'ਚ ਕੀ ਫਰਕ ਹੈ?
ਦੇਖੋ ਜੀ, ਇਹ ਬਹੁਤ ਹੀ ਗਲਤ ਕਮਾਈ ਹੈ। ਇਹ ਸਿਰਫ ਬਾਈਕਾਂ ਬੁਈਕਾਂ ਨਹੀਂ ਚੋਰੀ ਕਰਦੇ ਜਾਂ ਸਿਰਫ ਗੱਡੀਆਂ, ਇਹ ਕੁਝ ਹੋਰ ਵੀ ਕਰਦੇ ਹੋਣੇ ਨੇ ਚੋਰੀ।
ਜੀ।
ਜਿਨ੍ਹਾਂ ਨੇ ਬੰਦੇ ਛੱਡੇ ਨੇ, ਉਹ ਲੋਕਾਂ ਦੇ ਘਰ ਵੀ ਲੁੱਟਦੇ ਹੋਣੇ ਨੇ।
ਸਰ ਇੱਕ ਹੋਰ ਵੀ ਗੱਲ ਹੈ, ਜਿਵੇਂ ਆਪਾਂ ਮੋਹਾਲੀ, ਚੰਡੀਗੜ੍ਹ, ਕੁਰਾਲੀ ਕਿਤੇ ਵੀ ਦੇਖਦੇ ਹਾਂ, ਮੁੰਡਿਆਂ ਦੇ ਬੱਚਿਆਂ ਦੇ ਨਿੱਕੇ ਨਿੱਕੇ ਹੱਥ ਕੱਟ ਕੇ ਉਹਨਾਂ ਨੂੰ ਮੰਗਣ ਲਾ ਦਿੱਤਾ ਜਾਂਦਾ ਜੀ। ਉਹਦਾ ਕੀ ਕਾਰਨ ਹੈ? ਉਹ ਆਪਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੇ ਲੋਕ ਉਹਨਾਂ ਨੂੰ ਪੈਸੇ ਦਿੰਦੇ ਆ, ਕੋਈ ਸੌ ਰੁਪਇਆ ਦੇ ਦਿੰਦਾ, ਕੋਈ ਦੋ ਸੌ ਰੁਪਇਆ ਦਿੰਦਾ, ਉਹਦੇ ਲਈ ਆਪਾਂ ਇਹਨਾਂ ਨੂੰ ਆਡੀਅੰਸ ਨੂੰ ਕਲੀਅਰ ਕਰਨੀ ਹੈ, ਕਿਉਂਕਿ ਤੁਸੀਂ ਸਾਡੇ ਤੋਂ ਵੱਡੇ ਹੋ, ਤੁਹਾਨੂੰ ਜ਼ਿਆਦਾ ਨੌਲੇਜ ਹੈ। ਉਹ ਕੀ ਸੱਚਾਈ ਹੈ?
ਦੇਖੋ ਜੀ, ਜਿਹੜਾ ਵੀ ਬੱਚਾ, ਜਨਾਨੀ ਕੋਈ ਭਿੱਖ ਮੰਗਣ ਆਂਦਾ ਹੈ, ਉਹਨੂੰ ਡਿਸਕਰੇਜ ਕਰੋ, ਉਹਨੂੰ ਇਨਕਰੇਜ ਨਾ ਕਰੋ।
ਜੀ।
ਉਹਨੂੰ ਕੁਝ ਖਾਣ ਵਾਸਤੇ ਦੇ ਦਿਓ, ਲੇਕਿਨ ਪੈਸਾ ਨਾ ਦਿਓ, ਕਿਉਂਕਿ ਹਾਂ, ਖਾਣ ਵਾਲੇ ਦੇ ਦਿਓ।
ਜੀ। ਖਾਣ ਲਈ ਦੇ ਦਿਓ ਕੁਛ।
ਅਗਰ ਉਹਨੂੰ ਖਾਣਾ ਚਾਹੀਦਾ ਹੈ, ਖਿਲਾ ਵੀ ਦਿਓ, ਜੋ ਮੇਰਾ ਅਸੂਲ ਹੈ ਕਿ ਕਿਤੇ ਲੈ ਜਾ ਕੇ ਖਿਲਾ ਦਿਓ, ਲੇਕਿਨ ਉਹਨੂੰ ਭਿੱਖ ਨਾ ਦਿਓ।
ਜੀ। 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 ਸਰ ਇਹ ਭੀਖ ਤੋਂ ਗੱਲ ਆਈ ਹੈ ਯਾਦ ਵੀ ਆਪਾਂ ਉਹਨਾਂ ਨੂੰ ਕੁਝ ਖਵਾ ਦਿਓ ਪਰ ਉਹਨਾਂ ਨੂੰ ਕੁਝ ਦਿਓ ਨਾ। ਅਸੀਂ ਜੇ ਉਹਨਾਂ ਨੂੰ ਕੁਝ ਦੇਣ ਦੀ ਅਹ, ਮਤਲਬ ਖਵਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੁਝ ਵੀ ਹੈ, ਉਹ ਸਾਡੇ ਤੋਂ ਮਤਲਬ ਉਹ ਚੀਜ਼ ਲੈ ਕੇ ਖੁਸ਼ ਨਹੀਂ। ਉਹ ਕਹਿੰਦੇ ਵੀ ਸਾਨੂੰ ਤਾਂ ਪੈਸੇ ਦਿੱਤੇ ਜਾਣ। ਉਹ ਕੀ ਕਾਰਨ ਹੈ ਜੀ?
ਕਿਉਂਕਿ ਉਹਨਾਂ ਤੇ ਪ੍ਰੈਸ਼ਰ ਬੜਾ ਹੁੰਦਾ, ਉਹਨਾਂ ਨੂੰ ਸ਼ਾਮੀ ਹਿਸਾਬ ਦੇਣਾ ਹੁੰਦਾ ਕਿ ਅੱਜ ਮੈਂ ਕਿੰਨੀ ਕਮਾਈ ਕੀਤੀ ਹੈ ਤੇ ਇਹ ਲਓ, ਤੇ ਉਹਦੇ 'ਚ ਉਹਨਾਂ ਨੂੰ ਖਿਲਾਇਆ ਜਾਂਦਾ ਹੈ।
ਇਹ ਸੱਚ ਹੈ? ਇਹ ਤੁਸੀਂ ਵੀ ਇਹ ਕਰਦੇ ਹੋ ਕੰਮ?
ਨਹੀਂ ਜੀ, ਅਸੀਂ ਕਰਦੇ ਨਹੀਂ, ਉੱਦਾਂ ਸੱਚ ਹੈ ਇਹ।
ਅਹ, ਤੁਹਾਡੇ ਗਰੋਹ ਦੇ ਮੈਂਬਰ ਹੋਣਗੇ ਜੋ ਇਹ ਕੰਮ ਕਰਾਉਂਦੇ ਹੋਣਗੇ।
ਕੁਛ ਹੈਗੇ, ਹਾਂਜੀ।
ਹਾਂਜੀ, ਬੋਲੋ।
ਹਾਂਜੀ, ਹੈਗੇ ਨੇ ਜੀ, ਸਾਰੇ ਹੀ ਕਰਦੇ।
ਠੀਕ ਹੈ ਵੀਰੇ, ਤੁਹਾਡਾ ਕੀ ਬਿਜ਼ਨਸ ਹੈ? ਤੁਸੀਂ ਕੀ ਕੰਮ ਕਰਦੇ?
ਮੈਂ ਕਾਰਾਂ ਦਾ ਕੰਮ ਕਰਦਾ।
ਕਿਹਨਾਂ ਦਾ ਕੰਮ ਕਰ? ਕਿੰਨੀ ਕੁ ਮਹੀਨੇ ਦੀ ਕਮਾਈ ਹੈ ਵੀਰੇ? ਸੱਚ ਸੱਚ ਦੱਸਣਾ।
ਤੀਹ ਪੈਂਤੀ ਹਜ਼ਾਰ ਰੁਪਏ ਕਮਾਈ।
ਤੀਹ ਪੈਂਤੀ ਹਜ਼ਾਰ ਰੁਪਏ ਕਮਾਈ ਹੈ। ਖੁਸ਼ ਹੋ ਵੀਰੇ?
ਬਹੁਤ ਖੁਸ਼ ਹਾਂ ਬਾਈ।
ਠੀਕ ਹੈ। ਕਦੇ ਐਂ ਸੁਪਨਾ ਸੋਚਿਆ ਵੀ ਯਾਰ ਮੈਂ ਮੈਨੂੰ ਦੋ ਲੱਖ ਰੁਪਈਆ ਆਵੇ, ਮੈਨੂੰ ਤਿੰਨ ਲੱਖ ਰੁਪਈਆ ਆਵੇ, ਮੈਂ ਤੀਹ ਪੈਂਤੀ ਹਜ਼ਾਰ ਨਾਲ ਖੁਸ਼ ਨਹੀਂਗਾ?
ਆਪਾਂ ਬਹੁਤ ਖੁਸ਼ੀ ਹਾਂ ਬਾਈ, ਫੁੱਲ ਖੁਸ਼ ਹਾਂ।
ਪੂਰੇ ਖੁਸ਼ ਹੋ? ਤੇ ਫਿਰ ਇਹਨਾਂ ਦੇ ਵਿੱਚ ਬਈ ਅ, ਫਿਰ ਵੀ ਉਹ ਖੁਸ਼ੀ ਨਹੀਂ, ਉਹ ਮਤਲਬ ਇਹਨਾਂ ਦੇ ਚਿਹਰੇ ਤੇ ਰੌਣਕ ਨਹੀਂ, ਇਹ ਚਿਹਰੇ ਤੇ ਮਤਲਬ ਆਪਾਂ ਕਹਿ ਨਹੀਂ ਸਕਦੇ ਵੀ ਇਹ ਬੰਦੇ ਖੁਸ਼ ਹੈ ਆਪਣੀ ਜ਼ਿੰਦਗੀ ਤੋਂ। ਕੀ ਕਾਰਨ ਕੀ ਹੈ ਇਹਨਾਂ ਦਾ?
ਉਹੀ ਖਰਚੇ ਵੱਧ ਕਰੀ ਬੈਠੇ ਆ ਬਾਈ, ਖਰਚੇ ਬਹੁਤ ਜ਼ਿਆਦਾ ਨੇ ਇਹਨਾਂ ਦੇ ਤੇ।
ਠੀਕ ਹੈ ਜੀ। ਤੁਸੀਂ ਕੋਈ ਤੁਸੀਂ ਕੋਈ ਖਰਚੇ ਕਰਦੇ ਹੋ ਆਪਣੇ ਤੇ, ਕੋਈ ਨਸ਼ਾ ਪੱਤਾ, ਕੋਈ ਡਰਿੰਕ ਵਗੈਰਾ?
ਨਹੀਂ ਬਾਈ, ਘਰ ਦਾ ਖਰਚਾ ਹੀ ਆ ਬਸ ਜਿਹੜਾ ਮੇਨ ਹੁੰਦਾ ਬਾਈ, ਹੋਰ ਕੋਈ ਨਹੀਂ।
ਘਰ ਦਾ ਖਰਚੇ ਕਰਦੇ ਹੋ। ਪਰਿਵਾਰ ਚ ਕੌਣ ਕੌਣ ਹੈ ਵੀਰੇ?
ਆਪਣੀ ਫੈਮਿਲੀ ਆ, ਮਾਂ, ਮੰਮੀ ਤੇ ਡੈਡੀ।
ਤੁਹਾਡੇ ਵੀਰੇ ਖਰਚੇ ਕੀ ਕੀ ਹੈ? ਝੂਠ ਨਹੀਂ ਬੋਲਣਾ। ਜਿਸ ਤਰੀਕੇ ਤੁਹਾਡੇ ਕੱਪੜੇ ਪਾਏ ਹੋਏ, ਬਹੁਤ ਸੋਹਣੇ ਕੱਪੜੇ ਆ, ਦੇਖੋ ਜੀ, ਠੀਕ ਹੈ, ਬ੍ਰਾਂਡ ਹੈ ਤੇ ਅਮ, ਕੁੜੀ ਦੇ ਕੱਪੜੇ ਪਾਏ ਹੋਏ ਬਹੁਤ ਵਧੀਆ। ਕੀ ਕੀ ਖਰਚੇ ਹੈ, ਕੀ ਕੀ ਤੁਹਾਡੀਆਂ ਮਤਲਬ ਸਹੂਲਤਾਂ, ਸਾਨੂੰ ਇਹ ਕੈਮਰੇ ਮੂਹਰੇ ਤੁਹਾਨੂੰ ਦੱਸ।
ਹੁਣ ਤਾਂ ਜੀ ਸਾਨੂੰ ਸਾਰੀਆਂ ਸਹੂਲਤਾਂ ਨੇ, ਇਦੋਂ ਪਹਿਲਾਂ ਸਾਨੂੰ ਕੋਈ ਸਹੂਲਤਾਂ ਨਹੀਂ ਹੈਗੀਆਂ ਸੀ।
ਹੂੰ ਹੂੰ ਹੂੰ
ਅਸੀਂ ਵੀ ਬਹੁਤ ਜ਼ਿਆਦਾ ਗਰੀਬ ਸੀ ਜੀ। ਸਾਡਾ ਤਾਂ ਹੁਣ ਇਹ ਕੰਮ ਬਣਿਆ ਹੋਇਆ ਜੀ, ਸਾਡਾ ਤਾਂ ਕਿੱਤਾ ਬਣ
ਨਹੀਂ, ਗਰੀਬੀ ਤੋਂ ਅਮੀਰੀ ਤੱਕ ਦਾ ਸਫ਼ਰ ਅਸੀਂ ਕੈਮਰੇ ਮੂਹਰੇ ਦੱਸਣਾ ਚਾਹੁੰਦੇ ਹਾਂ।
ਗਰੀਬੀ ਤੋਂ ਅਮੀਰੀ ਦਾ ਤਾਂ ਬਸ ਆਹੀ ਸਫ਼ਰ ਹੈ ਜੀ ਸਾਡਾ ਤਾਂ, ਬਸ ਚੋਰੀਆਂ ਠੱਗੀਆਂ ਕਰ ਲੈਂਦੇ ਹਾਂ ਜੀ।
ਅੱਛਾ,
ਫਿਰ ਹੋਰ ਹੁਣ ਅਸੀਂ ਕੀ ਕਰੀਏ ਜੀ?
ਨਹੀਂ ਇਹ ਵੀ ਤੁਸੀਂ ਦੱਸਿਆ ਵੀ ਗਰੀਬੀ ਤੋਂ ਅਮੀਰੀ ਤੱਕ ਦਾ ਸਫ਼ਰ, ਠੱਗੀਆਂ, ਚੋਰੀਆਂ, ਕੀ ਕੀ ਸਹੂਲਤਾਂ ਬਾਈ, ਕੀ ਕੀ ਤੁਸੀਂ ਐਸ਼ੋ ਆਰਾਮ ਕਰਦੇ ਹੋ, ਕੀ ਕੀ ਤੁਹਾਡੇ ਕੋਲੇ ਹੈ, ਕੀ ਤੁਹਾਡਾ ਮਤਲਬ ਅਹ, ਕਹਿ ਸਕਦੇ ਹਾਂ ਵੀ ਤੁਹਾਡੀ ਰੂਟੀਨ ਦੇ ਵਿੱਚ ਕੀ ਕੀ ਤੁਸੀਂ ਕਰਦੇ ਹੋ, ਡੇਲੀ ਰੂਟੀਨ ਕੀ ਹੈ, ਕੀ ਅਹ, ਖਾਂਦੇ ਹੋ, ਕੀ ਪੀਂਦੇ ਹੋ, ਕਿੱਥੇ ਜਾਂਦੇ ਹੋ, ਕੋਈ ਕਲੱਬਾਂ 'ਚ ਜਾਂਦੇ ਹੋ ਜਾਂ ਅਹ, ਮਤਲਬ ਇਹ ਅਸੀਂ ਜ਼ਰੂਰ ਦੱਸਣਾ ਚਾਹੁੰਦੇ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਮਤਲਬ ਤੁਹਾਡੇ ਵਰਗਾ ਬਣਨਾ ਚਾਹੁੰਦੇ ਆ ਤੇ ਤੁਹਾਡੇ ਵਰਗਿਆਂ ਨੂੰ ਫੋਲੋ ਕਰ ਰਹੇ ਆ।
ਡਰਿੰਕ ਵਧੀਆ ਕਰਦੇ ਜੀ।
ਅਸੀਂ ਤਾਂ ਜੀ
ਡਰਿੰਕ ਵਧੀਆ ਕਰਦੇ ਆ। ਕਿੰਨੇ ਗਾਲੀ ਕਿੰਨੇ ਗਾਲੀ ਬੋਤਲ ਪੀਂਦੇ ਹੋ ਤੁਸੀਂ ਦੋਨੇ ਜਣੇ?
ਹਾਂਜੀ, ਕਲੱਬ। ਚੌਦਾਂ ਪੰਦਰਾਂ ਸੌ ਵਾਲੀ ਬੋਤਲ ਜੀ।
ਚੌਦਾਂ ਪੰਦਰਾਂ ਚੌਦਾਂ ਪੰਦਰਾਂ ਸੌ ਵਾਲੀ ਬਾਈ ਜੀ ਬੋਤਲ ਪੀਂਦੇ ਆ ਇਹ, ਡਰਿੰਕ ਦਾਰੂ ਕਰ ਪੀਂਦੇ ਹੈਗੇ ਆ, ਦਾਰੂ ਦਾ ਸੇਵਨ ਕਰਦੇ ਆ। ਹੋਰ ਕੀ ਖਾਂਦੇ ਵੀਰੇ?
ਵਧੀਆ ਹੋਟਲ 'ਚ ਬਹਿੰਦੇ ਹਾਂ, five star hotel.
ਹਾਂ, ਮਤਲਬ Five star hotel ਜੀ। ਔਰ ਉੱਥੇ ਕਿਉਂ ਬਹਿੰਦੇ ਹੋ ਬਾਈ, ਕੀ ਚੱਕਰ ਹੈ? ਉੱਥੇ ਮੀਟਿੰਗ ਵਗੈਰਾ ਕਰਦੇ ਹੋ ਜਾਂ ਉੱਥੇ ਮਤਲਬ ਵੈਸੇ ਹੀ ਇੱਕ ਐਸ਼ੋ ਆਰਾਮ ਲਈ?
ਬਸ ਐਸ਼ੋ ਆਰਾਮ ਲਈ, ਅਸੀਂ ਕਿਹੜਾ ਜੋੜਨਾ ਜੀ ਜਿੰਨਾ।
ਠੀਕ ਹੈ ਜੀ। ਕੋਈ ਫਲੈਟ ਫਲੂਟ ਕੇ ਫਲੈਟ ਕਿੰਨੇ ਲਏ ਹੋਏ ਆ ਮੋਹਾਲੀ 'ਚ?
ਨਹੀਂ, ਫਲੈਟ ਨਹੀਂ ਲਿਆ ਜੀ, ਬਸ ਖਾ ਪੀ ਜਾਂਦੇ ਜੋ ਕਮਾਉਣਾ ਜੀ।
ਦੇਖੋ ਵੀਰੇ, ਇਹ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਇੰਨੀ ਕਮਾਈ ਕਰਦੇ ਹੋ ਤੇ ਫਲੈਟ ਨਾ ਲਏ ਹੋਣ। ਝੂਠ ਨਾ ਬੋਲੋ, ਕਿਉਂਕਿ ਇਹ ਸਾਨੂੰ ਸੱਚ ਹੈ ਜੋ ਦੱਸਣਾ ਪੈਣਾ। ਦੱਸੋ ਬਾਈ, ਫਲੈਟ ਹੈ ਤੁਹਾਡੇ?
ਹਾਂਜੀ, ਫਲੈਟ ਸਾਡੇ ਚੰਡੀਗੜ੍ਹ 'ਚ ਹੈਗੇ ਨੇ।
ਕਿੰਨੇ?
ਹੈਗੇ ਆ ਜੀ, ਦਸ ਫਲੈਟ ਲਿੱਤੇ ਹੋਏ।
ਦਸ ਫਲੈਟ ਹੈ।
ਹਾਂਜੀ।
ਉਹ ਰੈਂਟ ਤੇ ਦਿੱਤੇ ਹੋਏ ਆ ਕਿ ਵੈਸੇ? ਮਤਲਬ
ਕੁਛ ਰੈਂਟ 'ਤੇ ਦਿੱਤੇ ਹੋਏ ਜੀ, ਕੁਛ ਅਸੀਂ।
ਰੈਂਟ ਰੈਂਟ ਕਿੰਨੇ ਵੀਰੇ ਫਲੈਟ ਦਾ?
ਰੈਂਟ ਹੈਗਾ ਵੀਹ ਤੋਂ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਏ ਫਲੈਟ ਦਾ ਮਤਲਬ ਕਹਿ ਸਕਦੇ ਰੈਂਟ ਹੈ ਜੀ। ਸਰਦਾਰ ਜੀ, ਕਿੰਨਾ ਫਲੈਟ ਦਾ ਰੈਂਟ ਹੋ ਗਿਆ ਜੀ? ਇਹਨਾਂ ਨੇ ਪੰਜ ਫਲੈਟ ਵੀ ਹੈ, ਤੁਸੀਂ ਦੇਖੋ ਵੀ ਕਿੰਨ-
ਦੇਖੋ ਜੀ, ਲੋਕੇਸ਼ਨ ਦੇ ਹਿਸਾਬ ਨਾਲ ਜੇ ਕੁਰਾਲੀ 'ਚ ਦੇਖੀਏ ਤੇ ਇੱਥੇ ਅੱਠ ਦਸ ਹਜ਼ਾਰ, ਬਾਰਾਂ ਹਜ਼ਾਰ ਦਾ ਰੈਂਟ ਹੈ, ਤੇ ਜੇ ਚੰਡੀਗੜ੍ਹ ਪ੍ਰੋਪਰ ਦੇਖੀਏ ਤਾਂ ਉੱਥੇ ਹੈ ਪੱਚੀ ਤੀਹ ਹਜ਼ਾਰ ਦਾ ਰੈਂਟ ਹੈ।
ਜੀ ਜੀ।
ਤੇ ਅਕੋਰਡਿੰਗਲੀ ਤੁਸੀਂ ਕੈਲਕੂਲੇਟ ਕਰੋ ਕਿ ਇਹਨਾਂ ਦੀ ਕਮਾਈ ਕਿੰਨੀ ਹੈ।
ਠੀਕ ਹੈ ਜੀ। ਆਹ ਕੈਮਰਾਮੈਨ ਵੀਰ ਨੂੰ ਬੇਨਤੀ ਕਰ ਬਈ, ਕਿਵੇਂ ਭੰਨਦੇ ਹੋ ਐਕਟਿਵਾ? ਤੁਸੀਂ ਐਕਟਿਵਾ ਦੱਸੋ ਮਾੜਾ ਜਿਹਾ, ਇਹਨੂੰ ਕਿਵੇਂ ਤੋੜਦੇ ਹੋ, ਉਹਦਾ ਲੌਕ ਮਾੜਾ ਦੱਸੋ, ਪਤਾ ਲੱਗੇ ਲੋਕਾਂ ਨੂੰ।
ਇਹਦਾ ਜੀ ਇੱਦਾਂ ਉੱਤੇ ਬੈਠ ਕੇ ਲੱਤ ਲਾਉਣੀ ਹੈ।
ਅੱਛਾ ਜੀ, ਆਹ ਦੇਖੋ ਜੀ। ਅੱਛਾ, ਇੱਥੋਂ ਜੀ।
ਹਾਂਜੀ,
ਇਹ ਦੇਖੋ ਬਾਈ, ਇਹ ਜਿਹੜਾ ਮੁੰਡਾ ਹੈ, ਇਹ ਕਹਿੰਦਾ ਵੀ ਇੱਥੇ ਲੱਤ ਲਾਉਣੀ ਹੈ, ਲੱਤ ਲਾ ਕੇ ਤੇ ਇਹਨੂੰ ਇੱਥੋਂ ਸਿੱਧਾ ਕਰ ਦਿੰਦਾ ਜੀ, ਇਹ ਲੌਕ ਟੁੱਟਦਾ ਹੈ।
ਹਾਂ, ਇਹਨੂੰ ਸਿੱਧਾ ਕਰ ਦੇਣਾ।
ਤੇ ਇਹ ਮੋਟਰਸਾਈਕਲ ਤੇ ਵੀ ਲੱਤ ਲੱਤ ਲਾ ਕੇ ਦਿਖਾਓ ਮਾੜੀ ਜੀ। ਲਾਓ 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 ਲਾਓ।
ਇੱਦਾਂ ਹੀ ਇੱਦਾਂ ਦੇ ਲੱਤ ਲਾਉਣੀ ਹੈ ਤੇ ਲੋਕ ਟੁੱਟ ਜਾਣਾ।
ਠੀਕ ਹੈ ਬਾਈ।
ਚਾਬੀਆਂ ਸਾਡੇ ਕੋਲ ਹੁੰਦੀਆਂ, ਅਸੀਂ ਲਾ ਲੈਂਦੇ ਹਾਂ।
ਅੱਛਾ, ਚਾਬੀਆਂ ਤੁਹਾਡੇ ਕੋਲ ਹੁੰਦੀਆਂ। ਕਿੰਨੇ ਮੋਟਰਸਾਈਕਲ ਦੀ ਮਤਲਬ ਕਿੰਨੇ ਮੋਟਰਸਾਈਕਲ ਬਣ ਚੁੱਕੇ ਹੋ ਤੇ ਐਕਟਿਵਾ?
ਗਿਣਤੀ ਨਹੀਂ ਜੀ ਕੋਈ,
ਅੰਦਾਜ਼ਾ ਫਿਰ ਵੀ ਤੀਹ, ਪੈਂਤੀ, ਚਾਲੀ, ਪੰਜਾਹ?
ਪੰਜਾਹ ਦੇ ਆਸੇ ਪਾਸੇ।
ਪੰਜਾਹ ਦੇ ਪੰਜਾਹ ਦੇ ਆਸੇ-ਪਾਸੇ।
ਅਸਲ 'ਚ ਨਾ ਬਾਈ ਪਤਾ ਕੀ ਹੈ, ਤਿੰਨ ਚਾਰ ਦਿਨਾਂ ਤੋਂ ਇੱਥੇ ਆਉਂਦੇ ਸੀ ਦੋਨੇ ਜਾਣੇ।
ਜੀ ਜੀ।
ਅਸੀਂ ਮੈਂ ਮਤਲਬ ਮਾੜਾ ਮੋਟਾ ਇੱਧਰ ਘੁੰਮਦਾ ਘੁੰਮਦਾ ਸੀ, ਫਿਰ ਮੈਂ ਇਹਨਾਂ ਦੀ ਨਿਗਾਹ ਰੱਖੀ ਵੀ ਇਹ ਬੰਦੇ ਮੈਨੂੰ ਗਲਤ ਲੱਗਦੇ ਆ, ਵੀ ਇੱਥੇ ਤਾਂ ਰਹਿੰਦੇ ਹੈ ਨਹੀਂ ਇਹ।
ਹੂੰ ਹੂੰ
ਤਾਂ ਕਰਕੇ ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਜਿਹੜਾ ਮੋਟਰਸਾਈਕਲ ਖੜਾ ਇੱਥੇ ਚੋਰੀ ਕਰਨ ਲੱਗੇ, ਉੱਤੋਂ ਆ ਕੇ ਫੜੇ, ਪਹਿਲਾਂ ਬੰਨ੍ਹ ਕੇ ਰੱਖੇ, ਉਦੋਂ ਤੁਹਾਨੂੰ ਕਾਲ ਕੀਤੀ, ਫਿਰ ਤੁਹਾਨੂੰ ਸਪੈਸ਼ਲ ਇਹਨਾਂ ਨੂੰ।
ਹੂੰ ਹੂੰ ਹੂੰ।
ਤੁਹਾਡਾ ਮੋਟਰਸਾਈਕਲ ਦੇ ਦਿੰਦੇ ਹਾਂ ਬਾਈ, ਸਾਨੂੰ ਜਾਓ।
ਮੋਟਰਸਾਈਕਲ ਦਾ ਕੀ ਹੁਣ ਬਾਈ,
ਦੇਖੋ ਬਈ, ਇਹ ਐਕਟਿਵਾ ਹੈ, ਦੋ ਐਕਟਿਵਾ ਤੇ ਮੋਟਰਸਾਈਕਲ, ਇੱਕ ਉਧਰ ਬੁਲਟ ਖੜਾ, ਤੇ ਇਹ ਉੱਥੋਂ ਮਤਲਬ ਇਹ ਇਹ ਨਾ ਜਿਹੜੀ ਵੀ ਇਹਨਾਂ ਦੇ ਡਿੱਕੇ ਚੀਜ਼ ਚੜ ਜਾਂਦੀ ਹੈ, ਉਹਨੂੰ ਮਤਲਬ ਇਹ ਭੰਨਦੇ ਆ। ਗੱਡੀ ਕਿਵੇਂ ਚੋਰੀ ਕਰਦੇ ਹੋ ਜੀ? ਕਾਰ ਹੈ,
ਕਾਰ ਤਾਂ ਚਾਬੀ ਬਣ ਜਾਂਦੀ ਹੈ ਜੀ।
ਚਾਬੀ ਬਣ ਜਾਂਦੀ ਹੈ।
ਹਾਂਜੀ, ਕਾਰ ਲੋਕ ਵੀ ਖੋਲ੍ਹੇ ਹਨ।
ਠੀਕ ਹੈ। ਤੇ ਫਿਰ ਕਿੱਥੇ ਕਿੱਥੇ ਵੇਚਦੇ ਹੋ ਗੱਡੀ ਨੂੰ, ਕਿੱਥੇ ਜਾ ਕੇ ਸੁੱਟਦੇ ਹੋ?
ਕਬਾੜ 'ਚ ਜੀ।
ਕਬਾੜ 'ਚ। ਮਤਲਬ ਜੇ ਆਪਾਂ ਕਹੀਏ ਦਸ ਕੁ ਲੱਖ ਦੀ ਗੱਡੀ ਹੈ ਤੇ ਦਸ ਕੁ ਲੱਖ ਵਾਲੀ ਗੱਡੀ ਤੁਸੀਂ ਕਬਾੜ 'ਚ ਕਿੰਨੇ ਕੁ ਕਿੰਨੇ ਕੁ ਦੀ ਵਿਕ ਜਾਂਦੀ ਹੈ?
ਅੱਧ ਰੇਟ 'ਤੇ ਵੇਚ ਦਿੰਦੇ ਹਾਂ, ਅੱਧ ਰੇਟ 'ਤੇ ਜੀ।
ਮਤਲਬ ਇਹ ਬਾਈ ਇਹ ਕਹਿੰਦੀ ਵੀ ਜੇ ਜਿਹੜੀ ਗੱਡੀ ਹੈ, ਗੱਡੀ ਨੂੰ ਅਸੀਂ ਅੱਧ ਰੇਟ ਦੇ ਵਿੱਚ ਵੇਚਦੇ ਹਾਂ। ਜਿਹੜੇ ਇਹ ਮੋਟਰਸਾਈਕਲ
ਮੋਟਰਸਾਈਕਲ ਜਿਵੇਂ ਤੀਹ ਹਜ਼ਾਰ ਦਾ, ਉਹਨੂੰ ਦਸ ਪੰਦਰਾਂ ਹਜ਼ਾਰ ਦਾ ਵੇਚ ਦਿੰਦੇ।
ਦਸ ਪੰਦਰਾਂ ਹਜ਼ਾਰ ਦਾ।
ਹਾਂਜੀ
ਬਹੁਤ ਜ਼ਿਆਦਾ ਮੋਟਰਸਾਈਕਲ ਚੋਰੀ ਹੋਈ ਹੈ ਬਈ ਇਹ ਇਹ ਸੁਸਾਇਟੀ ਤੋਂ।
ਤੇ ਇਹ ਕਿੰਨੇ ਕਿੰਨੇ ਕੁ ਇੱਥੋਂ ਬਾਈ ਚੋਰੀ ਹੋ ਚੁੱਕੀ ਹੈ ਆਪਣੇ ਸੋਸਾਇਟੀ ਤੋਂ?
ਇੱਥੋਂ ਪੰਦਰਾਂ ਸੋਲਾਂ ਮੋਟਰਸਾਈਕਲ ਬਾਈ ਚੋਰੀ ਹੋ ਗਏ।
ਸੋਸਾਇਟੀ 'ਚ।
ਹਾਂਜੀ,
ਹਾਂ ਬਾਈ, ਹੁਣ ਇਹ ਤੁਸੀਂ ਇਹਨਾਂ ਨੇ ਕੀਤੀ ਹੈ, ਮੰਨਦੇ ਹੋ ਬਾਈ?
ਕੀਤੇ ਹੋਏ ਇਹਨਾਂ ਬੰਦੇ ਨੇ ਬਈ ਇਹਨਾਂ ਨੇ।
ਹਾਂਜੀ,
ਹੁਣ ਤੁਸੀਂ ਸਰਦਾਰ ਜੀ ਦੱਸੋ, ਇਹਨਾਂ ਦਾ ਕੀ ਇਹਨਾਂ ਨੇ ਕੀ ਕਾਰਵਾਈ ਕਰੀ ਆਪਾਂ?
ਦੇਖੋ ਜੀ, ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਕਿ ਕਿੰਨੇ ਕਿੱਥੋਂ ਇਹਨਾਂ ਨੇ ਚੋਰੀ ਕੀਤੀ ਹੈ ਤੇ ਅਕੋਰਡਿੰਗਲੀ ਪੁਲਿਸ ਨੂੰ ਇਨਫੋਰਮ ਕਰਕੇ ਇਹਨਾਂ ਨੂੰ ਪੁਲਿਸ ਕੋਲ ਫੜਾਉਣਾ ਚਾਹੀਦਾ ਜਿਹੜਾ ਹੈ, ਤਾਂ ਕਿ ਦੁਬਾਰਾ ਨਾ ਕਰਨ।
ਜੀ। ਹਾਂ ਵੀਰੇ, ਲਾਓ ਫੋਨ। ਹਾਂ, ਲਾਓ ਫੋਨ ਲਾਓ। ਸੋ ਬਾਈ, ਅਸੀਂ ਪੰਜਾਬ ਪੁਲਿਸ ਨੂੰ ਬੁਲਾ ਰਹੇ ਹਾਂ, ਅੱਗੇ ਦੇਖਦੇ ਹਾਂ ਪੰਜਾਬ ਪੁਲਿਸ ਨੇ ਕੀ ਕਾਰਵਾਈ ਕਰਨੀ ਹੈ।
ਬਸ ਕੋਈ ਗੱਲ ਨਹੀਂ ਜੀ, ਅੱਗੇ ਨਾ ਤੁਸੀਂ ਉਹ ਕਰੋ।
ਪਹਿਲਾਂ ਸਰ ਕਾਲ ਕਰਤੀ ਸੀ ਮੈਂ ਇੱਕ ਵਾਰੀ, ਫਿਰ ਫਿਰ ਕਰ।
ਠੀਕ ਹੈ ਜੀ, ਆ ਰਹੇ ਜੀ ਉਹ।
ਹਾਂਜੀ,
ਮਤਲਬ ਤੁਹਾਨੂੰ ਲੱਗਦਾ ਵੀ ਪੰਜਾਬ ਪੁਲਿਸ ਕੁਝ ਕਰੂਗੀ ਕਿ ਨਹੀਂ?
ਕਰੂਗੀ ਸਰ, ਪੰਜਾਬ ਪੁਲਿਸ ਕਰੂਗੀ, ਇਹਨਾਂ ਨੂੰ ਫੜ ਕੇ ਫੇਰ ਪਾਵਾਂਗੇ।
ਜੀ, ਓਕੇ ਜੀ। ਤੇ ਸੋ ਬਾਈ, ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜੀ ਚੋਰੀ ਕਰਨ ਵਾਲੇ ਹੈਗੇ ਆ, ਇਹ ਇਹਨਾਂ ਨੂੰ ਅਕਲ ਆ ਜੇ, ਕਿਉਂਕਿ ਇਹ ਖੁਦ ਮੰਨਿਆ ਵੀ ਸਾਡੇ ਕੋਲੇ ਇੰਨੇ ਦੇ ਇੰਨੇ ਫਲੈਟ ਹੈ, ਇੰਨਾ ਸਾਡਾ ਫਲੈਟ ਦਾ ਰੈਂਟ ਹੈ। ਅਸੀਂ ਹਾਂ, ਸਰਦਾਰ ਜੀ ਤੋਂ ਮਾਫੀ ਮੰਗੋ,
ਹੁਣ ਪੈਰੀਂ ਹੱਥ ਲਾ ਕੇ ਕੀ ਬਣਨਾ?
ਹੁਣ ਜਾਣ ਦਿਓ ਜੀ ਸਾਨੂੰ।
ਨਹੀਂ, ਮਾਫੀ ਦਾ ਗੱਲ ਨਹੀਂ ਹੈ, ਗੱਲ ਹੈ ਕਿ ਪ੍ਰੋਪਰ
ਮਾਫ ਕਰ ਦਿਓ ਜੀ, ਆਹ ਮੋਟਰਸਾਈਕਲ ਤੁਸੀਂ ਲੈ ਲਓ ਜੀ ਆਪਦਾ।
ਸ- ਸਜ਼ਾ ਦੀ।
ਜਵਾਬ ਦੇ ਦੇਣ ਤੇ ਜਵਾਬਦਾਰ ਹੋਣ, ਜ਼ਿੰਮੇਵਾਰ ਹੋਣ ਕਿ ਅਸੀਂ ਚੋਰੀਆਂ ਕੀਤੀਆਂ ਨੇ ਤੇ ਇਹਨਾਂ
ਹਾਂ। ਹੂੰ।
ਅਸ- ਅਸੀਂ ਕੀਤੀ ਹੈ ਜੀ, ਆ ਤੁਹਾਡਾ ਮੋਟਰਸਾਈਕਲ ਕਰਨ ਲੱਗੇ, ਛੱਡ ਚੱਲੇ ਜੀ।
ਨੂੰ ਸਜ਼ਾ ਵੀ ਮਿਲਣੀ ਚਾਹੀਦੀ ਤਾਂ ਕਿ ਦੁਬਾਰਾ ਨਾ ਕਰਨ। ਸਿਰਫ ਮੇਰਾ ਮੋਟਰਸਾਈਕਲ ਨਹੀਂ ਹੈ ਨਾ, ਹੋਰ ਵੀ ਬੜੇ ਮੋਟਰਸਾਈਕਲ ਚੋਰੀ ਹੋਏ, ਬਹੁਤ ਕਾਰਾਂ ਚੋਰੀ ਹੋਈਆਂ ਨੇ।
ਹੋਰ ਬਹੁਤ ਤੁਸੀਂ ਬਾਈ ਚੋਰੀ ਕਰ ਲਈ, ਹੁਣ ਹੁਣ ਨਹੀਂ ਕੁਛ ਚੱਲਣਾ ਇਹਨਾਂ ਦਾ ਕੰਮ।
ਆਪਾਂ ਬਾਈ ਤੁਸੀਂ ਚਾਹੁੰਦੇ ਹੋ ਵੀ ਮਾਫ ਕਰ ਦਈਏ ਕਿ ਨਹੀਂ?
ਹੁਣ ਤਾਂ ਇਹਨੂੰ ਨਹੀਂ ਸਰ, ਮਾਫ ਨਹੀਂ ਕਰਨਾ, ਪਹਿਲਾਂ ਨੇ ਮੋਟਰਸਾਈਕਲ ਲੈਣੇ ਜੀ।
ਜੀ, ਮਾਫ ਨਹੀਂ ਕਰਨਾ, ਮਾਫ ਨਹੀਂ ਕਰਨਾ ਇਹਨਾਂ ਨੂੰ ਪੁਲਿਸ।
ਦੋਸਤੋ, ਸਾਡਾ ਕੰਮ ਹੈ ਪੱਤਰ ਪੱਤਰਕਾਰਾਂ ਦਾ ਪੱਤਰਕਾਰੀ ਕਰਨੀ, ਵੀਡੀਓ ਬਣਾਉਣੀ ਤੇ ਵੀਡੀਓ ਮਤਲਬ ਲੋਕਾਂ ਨੂੰ ਅੱਗੇ ਵਾਇਰਲ ਕਰਨੀ। ਸਰਦਾਰ ਜੀ ਕਹਿੰਦੇ ਵੀ ਅਸੀਂ ਇਹਨਾਂ ਨੂੰ ਮਾਫ ਨਹੀਂ ਕਰਨਾ ਤੇ ਇਹਨਾਂ ਨੂੰ ਇਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਜਿਹੜੀ ਇਹਨਾਂ ਨੂੰ ਸਜ਼ਾ ਮਿਲਣੀ ਹੈ, ਉਹ ਤੁਸੀਂ ਆਡੀਅੰਸ ਨੇ ਦੱਸਣਾ ਵੀ ਕਮੈਂਟਾਂ 'ਚ ਕੀ ਸਜ਼ਾ ਦੇਈਏ ਇਹਨਾਂ ਨੂੰ। ਵੀਡੀਓ ਨੂੰ ਪੂਰੀ ਦੇਖਣਾ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਇਹ ਜਿਹੜੇ ਦੋ ਜਣੇ ਨੂੰ ਲੈ ਜਾਓ ਅੰਦਰ ਤੇ ਲੈ ਲਓ ਜੀ, ਲੈ ਜਾਓ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਇਹੋ ਜਿਹੇ ਚੋਰ ਚੱਪੇ ਆ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari channel page ਤੋਂ। ਸਤਿ ਸ਼੍ਰੀ ਅਕਾਲ।